રો taruh uji मतलब आप हां आप मेरा पिक्चर देख लो मतलब एक एक कहना है सारे अच्छी जी तस्वीर आप सुनो भाई साहब ਆਇਆ ਆਇਆ ਨਾ ਪਤਾ ਨਹੀਂ ਉਹ ਲਾਭੇ ਨਾ ਨਾ ਮੁੜ ਤਾ ਅੰਦਾਂ ਕੜਿਆ ਗਿਆ ਜੀ ਨਹੀਂ ਕਿਹਦੇ ਪਾਸੋਂ ਸੀ ਆਈ ਕਿਹਦੇ ਪਾਸੋਂ ਸੀ ਜੀ ਇਹ ਬੋਰ ਰੋਡ ਤੋਂ ਆ ਰਹੀ ਸੀ ਸਰ ਠੀਕ ਹੈ ਹਾਂਜੀ ਹਾਂਜੀ ਤੇ ਇੱਥੇ ਐਕਸੀਡੈਂਟ ਹੋਇਆ ਕਿਵੇਂ ਆ ਐਕਸੀਡੈਂਟ ਤੋਂ ਉਹ ਸਰ ਨਸ਼ੇ ਦੀ ওভারਡੋਜ਼ ਚ ਹੈਗਾ ਸੀ ਉਹਨੂੰ ਪਤਾ ਹੀ ਨਹੀਂ ਜੀ ਮੈਂ ਵਿਕਲ ਟਰਾਲੀ ਤੇ ਬੈਠਿਆ ਕਿ ਨਹੀਂ ਬੈਠਿਆ ਉਹਨੇ ਉੱਤੇ ਆ ਕੇ ਸਿੱਧਾ ਚੜਾਤਾ ਜਾਈ ਮੈਂ ਉਹਨੇ ਸਿਵਲ ਹਸਪਤਾਲ ਚਾਚਾ ਜੀ ਨੂੰ ਵੀ ਐਡਮਿਟ ਕਰਾ ਕੇ ਆਇਆ ਹਾਂ ਜੀ ਉਹਨਾਂ ਨੂੰ ਵੀ ਪਿੱਛੇ ਉਹ ਕਹਿੰਦੇ ਵੀ ਮੈਨੂੰ ਪਤਾ ਹੀ ਨਹੀਂ ਉਹਨਾਂ ਨੇ ਚਾਂਚਕ ਸਿੱਧੀ ਆ ਕੇ ਚੜਾਤੀ ਜੀ ਕਿੰਨੇ ਕ ਵਹੀਕਲ ਆਏ ਆ ਥਲੇ ਹਾਂਜੀ ਚਾਰ ਚਾਰ ਪੰਜ ਵਹੀਕਲ ਆਏ ਨੇ ਜੀ ਦੇਖੋ ਸਾਡੇ ਚਾਚਾ ਜੀ ਨੂੰ ਜੀ ਮੂਤੇ ਕਾਫੀ ਸੱਟਾਂ ਆਈਆਂ ਨੇ ਜੀ ਹੱਥ ਪੈਰਾਂ ਮਤਲਬ ਕਿ ਕਾਫੀ ਸੱਟ ਆਈ ਹੈ ਟੋਟਲ ਚਾਰ ਵਿਅਕਤੀ ਕਾਇਮ ਹੈ ਪੁੱਛ ਨਹੀਂ ਪਤਾ ਪਾਜੀ ਅਸੀਂ ਤਾਂ ਤੁਸੀਂ ਸੋਚੋਗੇ ਜਦੋਂ ਬੰਦੇ ਦਾ ਇੱਕਦਮ ਪਿੱਛੋਂ ਆ ਕੇ ਵੱਜਿਓ ਵੇ ਅਸੀਂ ਤਾਂ ਘੱਟੋ ਘੱਟ ਮਤਲਬ ਅਸੀਂ ਬੰਦਲੇ ਹੋਏ ਸੀਗੇ ਅਸੀਂ ਬਾਹਰ ਨਿਕਲੇ ਹਾਂ ਸਾਨੂੰ ਟਰਸਟ ਹੋਇਆ ਕਿ ਸਾਨੂੰ ਕੁਝ ਨਹੀਂ ਹੋਇਆ ਨਹੀਂ ਤਾਂ ਜਦੋਂ ਐਕਸੀਡੈਂਟ ਹੋਇਆ ਸੀਗਾ ਅਸੀਂ ਲੱਗੇ ਜੀ ਸਾਨੂੰ ਤਾਂ ਐ ਲੱਗਾ ਪਰ ਉਹ ਤਾਂ ਸ਼ੁਕਰ ਹੈ ਧੰਨਵਾਦ ਰੱਬ ਦਾ ਤੇ ਬਲੈਰੋ ਦਾ ਵੀ ਨਿੱਗਰ ਲੋਇਆ ਤੇ ਅਸੀਂ ਬਚ ਗਏ ਕਿਉਂਕਿ ਜਿੰਨੀ ਕੋ ਤੇਜ਼ ਉਹਨੇ ਮਾਰਿਆ ਨਾ ਜੀ ਕੱਜਾ ਆਇਆ ਬੰਦਾ ਬਹੁਤ ਜ਼ਿਆਦਾ ਉਹਨੇ ਡਰੱਗਸ ਪਤਾ ਨਹੀਂ ਕੀ ਲਈ ਹੋਈ ਹੈ ਉਹਨੂੰ ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ ਉਹਦਾ ਡੋਪ ਟੈਸਟ ਜ਼ਰੂਰ ਕੀਤਾ ਜਾਵੇ ਮੇਰੀ ਇਹ ਬੇਨਤੀ ਹੈ ਕਿ ਆਪਾਂ ਨੂੰ ਤੁਸੀਂ ਦੱਸੋ ਮੈਂ ਫੋਟੋ ਤੇ ਜੋ ਆਇਆ ਨਿਕਲਿਆ ਵੀ ਜਿਵੇਂ ਮੈਂ ਸਹੀ ਖਲਾਮਤ ਕਰਦਾ ਮੈਨੂੰ ਕੀ ਪਤਾ ਹੋਊਗਾ ਤੁਸੀਂ ਮੈਨੂੰ ਇੰਨਾ ਬੰਦੇ ਹਾਂਜੀ ਮੈਂ ਡਰਾਈਵ ਕਰ ਰਿਆ ਸੀ ਅੱਛਾ ਮੈਂ ਡਰਾਈਵ ਕਰ ਰਿਆ ਇੱਕ ਨਾਰਮਲ ਸਪੀਡ ਤੇ ਪਿੱਛੋਂ ਟਰੈਕਟਰ ਆਇਆ ਬਹੁਤ ਜ਼ਿਆਦਾ ਸਪੀਡ ਤੇ ਸਾਡੀ ਗੱਡੀ ਅ ਔਰ ਜਦੋਂ ਮੈਂ ਉਹਦੇ ਚ ਟਹਿਲ-ਜੋਲ ਰਿਹਾ ਸੀ ਨਾ ਤੇ ਮੈਂ ਟਰੈਕਟਰ ਦੇਖਿਆ ਔਰ ਉਹਦੀ ਸਪੀਡ ਦੇਖ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਇੰਨੀ ਜ਼ਿਆਦਾ ਸਪੀਡ ਔਰ ਬੰਦਾ ਇੰਨਾ ਨਸ਼ੇ ਨਾਲ ਰੱਜਿਆ ਆ ਬੰਦੇ ਨੂੰ ਹੋਸ਼ ਹੀ ਨਹੀਂ ਇਤਾਂ ਦੇ ਬੰਦਿਆਂ ਨੂੰ ਪਤਾ ਨਹੀਂ ਸਿਸਟਮ ਨੂੰ ਚਾਹੀਦਾ ਇਤਾਂ ਦੇ ਬੰਦਿਆਂ ਦਾ ਡਰਾਈਵਿੰਗ ਲਾਇਸੈਂਸ ਕੈਨਸਲ ਕਰੇ ਇਤਾਂ ਦਾ ਮਤਲਬ ਕਿਤੇ ਡਰਾਈਵ ਹੀ ਨਾ ਕਰੇ ਭਾਈ ਆਂਦਾ ਭਾਈ ਰਾਨ ਨਾਲ ਜੂਪੇ ਚਵਾਰੇ ਤੇ ਖੜਿਆ ਹਾਂ ਮਿੱਥੋ ਟਰੈਕਟਰ ਇੰਨਾ ਦਾ ਤੇਜ ਹੈਗਾ ਸੀ ਮੈਂ ਕਹਿੰਦਾ ਲੈ ਰੋ ਦਾ ਨਾਮ ਉਹਨੇ ਬਹੁਜੀ ਫਲੋਰੋ ਤੇ ਟੋਕੀ ਤੇ ਫਲੋਰੋ ਵਾਲਾ ਵਿਚਾਰਾ ਕੀ ਕਰਿਆ ਫਲੋਰੋ ਵਾਲਾ ਗੱਲ ਚ ਟੱਕ ਲੈ ਗਿਆ ਉਹਨੇ ਤਾਂ ਵਿਚਾਰੇ ਨੂੰ ਆਪ ਦੀ ਜਾਨ ਪਿਆਣੀ ਸੀ ਗੱਡੀ ਤਾਂ ਉੱਥੇ ਬੰਦ ਹੋ ਗਈ ਨਾ ਦੀ ਨਾ ਥੋ ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ ਤੇ ਇਸ ਵਾਸਤੇ ਵੀ ਹੈ ਚੋਰੀ ਦਾ ਮਾਲ ਚੱਲਿਆ ਹੈ ਸਰਕਾਰੀ ਕਣਕ ਚੱਲੀ ਹੈ ਕਿੱਥੇ ਚੱਲੀ ਹੈ ਕੌਣ ਵੇਚਦਾ ਪਿਆ ਇਹ ਵੇਖੋ ਉੱਤੇ ਚ ਉੱਥੇ ਵੀਡੀਓ ਬਣਾਉਂਦਾ ਨਹੀਂ ਹਾਂਜੀ ਮਗਰੋਂ ਇਹਨੇ ਟਰੈਕਟਰ ਵਾਲੇ ਨੇ ਮਾਰੀ ਫਲੋਰੋ ਦੇ ਵਿੱਚ ਫਲੋਰੋ ਵਾਲੇ ਦੀ ਕੋਈ ਗਲਤੀ ਨਹੀਂ ਫਲੋਰੋ ਵਾਲਾ ਕਿੰਨੇ ਸੀਗੇ ਫਲੋਰੋ ਹਾਂਜੀ ਫਲੋਰੋ ਚ ਕਿੰਨੇ ਜਣੇ ਸੀਗੇ ਇੱਕ ਮੈਨ ਸੀ ਇੱਕ ਰੋਮਾਂਡ ਰਮਨ ਨੁਰਲਾ ਮੇਰਾ ਅਸੀਂ ਉਸ ਤੋਂ ਵੇਖਦੇ ਪਏ ਆ ਚਵਾਰੀ ਦੇ ਖੜੇ ਫਲੋਰੋ ਵਾਲੇ ਦੀ ਕੋਈ ਗਲਤੀ ਨਹੀਂ ਉਹ ਆਫ ਦਾ ਸੇਫ ਆਨ ਦਾ ਆ ਹੁਣ ਕਿੰਨੇ ਕਿੰਨੇ ਜਿੰਨੇ ਵੀ ਖਲੋਰ ਨੁਕਸਾਨੇ ਗਏ ਲੋ ਜੀ ਇੱਥੇ ਕੱਟ ਹੋ ਗਏ ਤਿੰਨ ਚਾਰ ਵਿੱਕਲੇ ਗਏ ਨੇ ਪੰਜ ਛੇ ਬੰਦੇ ਗਏ ਨੇ ਤੇ ਉਹਨਾਂ ਦਾ ਲਈ ਪਤਾ ਨਹੀਂ ਹੈਗਾ ਵੀ ਉਹ ਬੰਦੇ ਕਿਵੇਂ ਗਏ ਨੇ ਕਿਵੇਂ ਨਹੀਂ ਗਏ ਵੱਡਿਆਂ ਚ ਪਾਪ ਆ ਕੇ ਇੱਕ ਵਾਰੀ ਸਿਵਲ ਹਸਪਤਾਲ ਚ ਲੈ ਗ ਕਿੰਨੂ ਵੇਦੀ ਵੀ ਕਿਨੂ ਨਹੀਂ ਉਹ ਥੱਲੇ ਕਹਣਾ ਗਿਆ ਉੱਤੇ ਲੱਕੜ ਹੈ ਤਰਪਾਲ ਪਾਇਆ ਤਾਂ ਠੋਕ ਕੇ ਗਿਆ ਵੀ ਮੈਂ ਨਿਕਲ ਜਾਵਾਂ ਡਰਾਈਵਰ ਕਿੱਥੇ ਡਰਾਈਵਰ ਕਿੱਥੇ ਡਰਾਈਵਰ ਨੂੰ ਲੈ ਕੇ ਹੁਣ ਪੁਲਿਸ ਉਹਨੂੰ ਫੜ ਕੇ ਲਿਆਏ ਪੁਲਿਸ ਲੈ ਕੇ 5 6 ਬੰਦੇ ਮੁੰਡੇ ਨਾਲ ਗਏ ਸੀ ਤਾਂ ਫੜ ਕੇ ਲਿਆਏ ਆ ਤੇ ਬੱਚ ਹੋਇਆ ਪਤਾ ਹੀ ਨਹੀਂ ਲੱਗਿਆ ਅੱਛਾ ਤੁਸੀਂ ਕਿੰਦੇ ਤੇ ਗਏ ਸੀ ਅਸੀਂ ਬਾਈਕ ਤੇ ਗਏ ਸੀ ਠੀਕ ਹੈ ਤੁਸੀਂ ਜਾ ਰਹੇ ਸੀਗੇ ਸੜਕ ਤੇ ਖੜੇ ਸੀ ਅਸੀਂ ਉੱਥੇ ਅੱਛਾ ਹੋ ਗਿਆ ਨਮ ਗੱਡੀ ਆਈ ਇੱਕ ਬਲੇਰੋ on the ਮਗਰ ਹੈਗੀ ਦੀ ਟੇਡ ਟਰਾਲੀ on a ਟੇਡ ਟਰਾਲੀ ਨੂੰ ਉਹਨੂੰ ਧੋਕਿਆ ਸਾਡੇ ਸਿੱਧੀ ਬੱਸ ਕਿੰਨੇ ਜਨੇ ਪੱਟੜ ਹੋਏ ਨੇ ਜੀ ਅੱਜ ਚਾਰ ਜਨੇ ਅੱਛਾ ਬਹੁਤ ਸੀ ਸੀ ਕਿੱਠੇ ਸੀਗੇ ਤੁਸੀਂ ਨਹੀਂ ਨਹੀਂ ਉਹ ਅਸੀਂ ਤਿੰਨ ਜਨੇ ਇਕੱਠੇ ਸੀ ਇੱਕ ਜਨਾ ਅੱਡੇਗਾ ਸੀ ਕੀ ਨੁਕਸਾਨ ਹੋਇਆ ਕਿਤਨਾ ਲੱਗੀ ਮੋਟਰਸਾਈਕਲ ਨੁਕਸਾਨ ਦਾ ਵਾਧੂ ਹੋ ਜਾਣਾ ਉੱਥੇ ਦੇਖੋ ਜਾ ਕੇ ਤੁਸੀਂ ਹੀ ਨਹੀਂ ਤੁਹਾਡੇ ਮੋਟਰਸਾਈਕਲ ਦਾ ਨੁਕਸਾਨ ਹੋ ਹਾਂ ਹੋਇਆ ਹੀ ਮੇਰੇ ਹੱਥਾਂ ਲੱਗੇ ਪੇਟ ਤੇ ਲੱਗੀ ਠੀਕ ਐ ਨਹੀਂ ਕੰਮ ਰਿਹਾ ਨਹੀਂ ਬਲੇਰ ਉੱਤੇ ਚੜ ਗਈ ਸੀ ਤੁਹਾਡੇ ਨਹੀਂ ਨਹੀਂ ਉੱਤੋਂ ਗਈ ਜਨਾ ਸਾਨੂੰ ਗਨਮ ਥੱਲੇ ਦੱਬਤਾ ਹੋਣੇ ਪਛੇ ਤੁਹਾਡੇ ਉੱਤੋਂ ਲੰਘ ਗਈ ਬਲੇਰ ਤੁਹਾਡੇ ਉੱਤੋਂ ਲੰਘ ਗਈ ਬਹੁਤ ਬੁਰੀ ਤਰੀਕਾ ਫਿਰ ਠੁੱਕੀ ਸਾਡੇ ਠੇਕੇ ਤੋਂ ਬੰਦੇ ਬਚ ਗਏ ਮਰ ਜਾਣਾ ਸੀ ਬਹੁਤ ਵੱਡਾ ਕਾਡ ਹੋਇਆ ਅਸੀਂ ਪੀਸੀਆ ਤੇ ਡਿਊਟੀ ਸੀ ਬਿਆਰ ਦੇ ਵਿੱਚ ਠੀਕ ਹੈ ਸਾਨੂੰ ਇਹ ਪਤਾ ਲੱਗਿਆ ਵੀ ਕਿਤੇ ਐਕਸੀਡੈਂਟ ਹੋ ਗਿਆ ਅਮਰੀਕਾ ਰੋਡ ਤੇ ਤੇ ਸਾਡੇ ਆਉਣ ਤੋਂ ਪਹਿਲਾਂ ਹੀ ਜਾਣੀ ਕਿ ਉਹ ਜਿਹੜੇ ਜਿੰਨ ਸੱਟਾਂ ਲੱਗਿਆ ਸੀ ਹਸਤਾ ਲੈ ਗਏ ਆ ਤੇ ਜਿਹੜਾ ਟਰੈਕਟਰ ਆ ਉਹ ਇੱਥੇ ਖੜਾ ਵਾ ਉਹਨੂੰ ਕਹਿੰਦੇ ਸੱਟਾਂ ਲੱਗਿਆ ਵੀ ਜਿਹੜੇ ਵੀ ਐਕਟਰ ਆ ਗਏ ਸੀਗੇ ਉਹਨੂੰ ਸੱਟਾਂ ਲੱਗੀਆਂ ਅਸੀਂ ਹੁਣ ਉਹ ਟਰੈਕਟਰ ਆ ਇਹਨੂੰ ਕਬਜ਼ੇ ਚ ਲੈ ਕੇ ਆਪਣੇ ਮਾਰੇ ਲੈ ਕੇ ਜਾਵਾਂਗੇ ਹਾਂ ਮੌਕੇ ਤੇ ਆ ਵੇਸੇ ਕੀ ਕੋਈ ਕੋਈ ਜਾਣਕਾਰੀ ਦਿੱਤੀ ਸੂਚਨਾ ਕੀ ਮਿਲਿਆ ਜੀ ਸੂਚਨਾ ਐਕਸੀਡੈਂਟ ਦੀ ਜੋ ਤੁਹਾਨੂੰ ਮਿਲੀ ਉਹ ਸਾਨੂੰ ਮਿਲ ਗਈ ਲੇਕਿਨ ਕੀ ਲੱਗੀਦਾ ਹੋਇਆ ਜੀ ਉਹਨੇ ਇਹ ਤਾਂ ਪਤਾ ਲੱਗੂਗਾ ਜਦੋਂ ਬਿਆਨ ਲਿਖਾਂਗੇ ਨਹੀਂ ਕੇੰਦਰ ਕੋਈ ਚੋਰੀ ਆਪਣੇ ਕਣਕ ਵੀ ਫੜੀ ਹੈ ਜੀ ਉਹ ਤਾਂ ਟਰੈਕਟਰ ਦੇ ਵੇਖਦੇ ਤਫਤੀਸ਼ ਕਰਾਂਗੇ ਅੱਛਾ ਲੇਕਿਨ ਕੀ ਕੀ ਸੂਚਨਾ ਕੀ ਸੀ ਤੁਹਾਡੇ ਕੋਲ ਐਕਸੀਡੈਂਟ ਦੀ ਇਸ ਚੀਜ਼ ਦੀ ਆਪ ਟਰੈਕਟਰ ਤੇ ਪਿਕਅਪ ਦੀ ਅੱਛਾ ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਜੀ ਇਹਦੇ ਚ ਨਹੀਂ ਅਜੇ ਤਾਂ ਕਾਰਵਾਈ ਕਰਾਂਗੇ ਬਿਆਨ ਲਿਖਾਂਗੇ ਫਿਰ ਅੱਛਾ ਸਰ ਗਾਇਲ ਕਿੰਨੇ ਵਿਅਕਤੀ ਰਹਿਣ ਚਾਰ ਪਤਾ ਨਹੀਂ ਕਿਥੋਂ ਨੇ ਲੋਕਲ ਨੇ ਜਾਂ ਪਿੰਡਾ ਪੁੰਨਾ ਦੇ ਨਹੀਂ ਜੀ ਸਰ ਤਾਂ ਹਸਪਤਾਲ ਰੁਕਾ ਆਗਾ ਪੂਰਾ ਡਰੈਸ ਪਤਾ ਲਾ ਅੱਛਾ ਆਦਤ ਪਕੜ ਕੋਈ ਆਰੋਪ ਚੋਏ ਹੋਏ ਕਿ मजबूदारी <laughs> ਆਹ ਲਾ ਲਾ ਆ ਗਿਆ ਜੀ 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 ਇਹ ਐਕਸੀਡੈਂਟ ਹੋਇਆ ਕਿਵੇਂ ਆ ਐਕਸੀਡੈਂਟ ਕੋ ਉਹ ਨਸ਼ੇ ਦੀ ওভারਡੋਸ ਹੀ ਹੋਇਆ ਸੀ ਉਹਨੂੰ ਪਤਾ ਹੀ ਨਹੀਂ ਜੀ ਮੈਂ ਵਿਕਲ ਟਰਾਲੀ ਤੇ ਬੈਠਿਆ ਕਿ ਨਹੀਂ ਬੈਠਿਆ ਉਹਨੇ ਉੱਤੇ ਆ ਕੇ ਸਿੱਧਾ ਚੜਾਤਾ ਜੀ ਮੈਂ ਉਹਨੇ ਸਿਵਲ ਹਸਪਤਾਲ ਚਾਚਾ ਜੀ ਨੂੰ ਵੀ ਐਡਮਿਟ ਕਰਾ ਕੇ ਆਇਆ ਜੀ ਉਹਨਾਂ ਨੂੰ ਵੀ ਪਿੱਛੇ ਉਹ ਕਹਿੰਦੇ ਵੀ ਮੈਨੂੰ ਪਤਾ ਹੀ ਨਹੀਂ ਉਹਨਾਂ ਨੇ ਚਾਂਚਕ ਸਿੱਧੀ ਆ ਕੇ ਚੜਾਤੀ ਜੀ ਕਿੰਨੇ ਕ ਵਹੀਕਲ ਆਏ ਆ ਥਲੇ ਹਾਂਜੀ ਚਾਰ ਚਾਰ ਪੰਜ ਵਹੀਕਲ ਆਏ ਨੇ ਜੀ ਦੇਖੋ ਸਾਡੇ ਚਾਚਾ ਜੀ ਨੂੰ ਜੀ ਮੂਤੇ ਕਾਫੀ ਸੱਟਾਂ ਆਈਆਂ ਨੇ ਜੀ ਹੱਥ ਪੈਰਾਂ ਮਤਲਬ ਕਿ ਕਾਫੀ ਸੱਟ ਆਈ ਹੈ ਟੋਟਲ ਚਾਰ ਵਿਅਕਤੀ ਆਏ ਨੇ ਪੁੱਛ ਨਹੀਂ ਪਤਾ ਪਾਜੀ ਅਸੀਂ ਤਾਂ ਤੁਸੀਂ ਸੋਚੋਗੇ ਜਦੋਂ ਬੰਦੇ ਦਾ ਇੱਕਦਮ ਪਿੱਛੋਂ ਆ ਕੇ ਵੱਜਿਓ ਵੇ ਅਸੀਂ ਤਾਂ ਘੱਟੋ ਘੱਟ ਮਤਲਬ ਅਸੀਂ ਬੰਦਲੇ ਹੋਏ ਸੀਗੇ ਅਸੀਂ ਬਾਹਰ ਨਿਕਲੇ ਹਾਂ ਸਾਨੂੰ ਟਰਸਟ ਹੋਇਆ ਕਿ ਸਾਨੂੰ ਕੁਝ ਨਹੀਂ ਹੋਇਆ ਨਹੀਂ ਤਾਂ ਜਦੋਂ ਐਕਸੀਡੈਂਟ ਹੋਇਆ ਸੀਗਾ ਅਸੀਂ ਲੱਗੇ ਸਾਨੂੰ ਤਾਂ ਐ ਲੱਗਾ ਵੀ ਆ ਆਪਣ ਪਰ ਉਹ ਤਾਂ ਸ਼ੁਕਰ ਹੈ ਧੰਨਵਾਦ ਰੱਬ ਦਾ ਤੇ ਬਲੈਰੋ ਦਾ ਵੀ ਨਿੱਗਰ ਲੋਇਆ ਤੇ ਅਸੀਂ ਬਚ ਗਏ ਕਿਉਂਕਿ ਜਿੰਨੀ ਤੇਜ਼ ਉਹਨੇ ਮਾਰਿਆ ਨਾ ਜੀ ਕੱਜਾ ਆਇਆ ਬੰਦਾ ਬਹੁਤ ਜ਼ਿਆਦਾ ਉਹਨੇ ਡਰੱਗਸ ਪਤਾ ਨਹੀਂ ਕੀ ਲਈ ਹੋਈ ਹੈ ਉਹਨੂੰ ਉਹਦੇ ਕੋਲ ਜਾਣ ਜਾ ਰਿਹਾ ਉਹਦਾ ਟੋਪ ਟੈਸਟ ਜਰੂਰ ਕੀਤਾ ਜਾਵੇ ਮੇਰੀ ਇਹ ਬੇਨਤੀ ਹੈ ਕਿ ਆਪਾਂ ਨੂੰ ਤੁਸੀਂ ਦੱਸੋ ਮੈਂ ਫੋਟੋ ਤੇ ਜੋ ਆਇਆ ਨਿਕਲਿਆ ਵੀ ਜਿਵੇਂ ਮੈਂ ਸਹੀ ਕਲਾਮਤ ਕਰਦਾ ਮੈਨੂੰ ਕੀ ਪਤਾ ਹੋਊਗਾ ਤੁਸੀਂ ਮੈਨੂੰ ਇੰਨਾ ਬਥੇ ਹਾਂਜੀ ਮੈਂ ਡਰਾਈਵ ਕਰ ਰਿਹਾ ਸੀ ਅੱਛਾ ਮੈਂ ਡਰਾਈਵ ਕਰ ਰਿਹਾ ਇੱਕ ਨਾਰਮਲ ਸਪੀਡ ਤੇ ਪਿੱਛੋਂ ਟਰੈਕਟਰ ਆਇਆ ਬਹੁਤ ਜ਼ਿਆਦਾ ਸਪੀਡ ਤੇ ਸਾਡੀ ਗੱਡੀ ਅਚਾਨਕ ਡਬਲ ਸਪੀਡ ਤੇ ਉਹ ਵੀ ਇੰਨਾ ਤੇਜ਼ ਬੱਜਿਆ ਨਾ ਔਰ ਜਦੋਂ ਮੈਂ ਉਹਦੇ ਚ ਟਹੇਲ ਜੁੜ ਰਿਹਾ ਸੀ ਨਾ ਤੇ ਮੈਂ ਟਰੈਕਟਰ ਦੇਖਿਆ ਔਰ ਉਹਦੀ ਸਪੀਡ ਦੇਖ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਇੰਨੀ ਜ਼ਿਆਦਾ ਸਪੀ ਤਨੀ ਸਿਸਟਮ ਨੂੰ ਚਾਹੀਦਾ ਹੈ ਤਾਂ ਦੇ ਬੰਦਿਆਂ ਦਾ ਡਰਾਈਵਿੰਗ ਲਾਇਸੈਂਸ ਕੈਨਸਲ ਕਰੇ ਇਦਾਂ ਦਾ ਬੰਦਾ ਕਿਤੇ ਡਰਾਈਵ ਹੀ ਨਾ ਕਰੇ ਭਾਈ ਆਂਦਾ ਭਾਈ ਰਾਮ ਨਾਲ ਸੂਪੇ ਚਵਾਰੇ ਤੇ ਖੜੇ ਆ ਹ ਮਿੱਥੋ ਟਰੈਕਟਰ ਇੰਨਾ ਦਾ ਤੇਜ ਹੈਗਾ ਸੀ ਮੈਂ ਕਹਿੰਦਾ ਲੇਰ ਆਫ ਦਾ ਨਾਮ ਉਹਨੇ ਬੌਜੀ ਫਲੋਰੋ ਤੇ ਠੋਕੀ ਤੇ ਫਲੋਰੋ ਵਾਲਾ ਵਿਚਾਰਾ ਠੀਕ ਗਿਆ ਫਲੋਰੋ ਵਾਲਾ ਗੱਲ ਚ ਟੱਕ ਲੈ ਗਿਆ ਉਹਨੇ ਤਾਂ ਵਿਚਾਰੇ ਨੂੰ ਆਪ ਦੀ ਜਾਨ ਚਾਣੀ ਸੀ ਗੱਡੀ ਤਾਂ ਉੱਥੇ ਬੰਦ ਹੋ ਗਈ ਨਾ ਦੀ ਨਾ ਠੋ ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ ਤੇ ਇਸ ਵਾਸਤੇ ਵੀ ਹੈ ਚੋਰੀ ਦਾ ਮਾਲ ਚੱਲਿਆ ਹੈ ਸਰਕਾਰੀ ਕਣਕ ਚੱਲੀ ਹੈ ਕਿੱਥੇ ਚੱਲੀ ਹੈ ਕੌਣ ਭੇਜਦਾ ਪਿਆ ਇਹ ਵੇਖੋ ਉੱ ਉੱਥੇ ਵੀਡੀਓ ਬਣਾਉਂਗਾ ਨਹੀਂ ਹਾਂਜੀ ਮਗਰੋਂ ਇਹਨੇ ਟਰੈਕਟਰ ਵਾਲੇ ਨੇ ਮਾਰੀ ਬਲੋਰੋ ਦੇ ਵਿੱਚ ਬਲੋਰੋ ਵਾਲੇ ਦੀ ਕੋਈ ਗਲਤੀ ਨਹੀਂ ਬਲੋਰੋ ਵਾਲਾ ਬਲੈਰੋ ਕਿੰਨੇ ਸੀਗੇ ਬਲੈਰੋ ਹਾਂਜੀ ਬਲੈਰੋ ਚ ਕਿੰਨੇ ਜਨੇ ਸੀਗੇ ਇੱਕ ਮੈਂ ਸੀ ਇੱਕ ਰਮਨ ਨਰੂਲਾ ਮੇਰਾ ਅਸੀਂ ਉਸ ਤੋਂ ਵੇਖਦੇ ਪਏ ਆ ਚਵੜੇ ਦੇ ਖੜੇ ਬਲੋਰੋ ਵਾਲੇ ਦੀ ਕੋਈ ਗਲਤੀ ਨਹੀਂ ਉਹ ਦਾ ਸੇਫ ਆਨ ਕਾਮ ਨਾਲ ਹੁਣ ਕਿੰਨੇ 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 ਵੀ ਖਲੋਰ ਨੁਕਸਾਨੇ ਗਏ ਨੇ ਜੀ ਇੱਥੇ ਘੱਟੋਂ ਤਿੰਨ ਚਾਰ ਵਿਕਲੇ ਗਨੇ ਪੰਜ ਛੇ ਬੰਦੇ ਗਨੇ ਤੇ ਉਹਨਾਂ ਦਾ ਹਾਲੀ ਪਤਾ ਨਹੀਂ ਹੈਗਾ ਕਿ ਉਹ ਬੰਦੇ ਕਿਵੇਂ ਗਏ ਨੇ ਕਿਵੇਂ ਨਹੀਂ ਗਏ ਗੱਡੀਆਂ 'ਚ ਪਾਪ ਆ ਕੇ ਇੱਕ ਵਾਰੀ ਸਿਵਲ ਹਸਪਤਾਲ ਚ ਉਹ ਵੇ ਦੇ ਵੀ ਇਹ ਕਿਨੂੰ ਨਹੀਂ ਉਹ ਥੱਲੇ ਕਹਣਾ ਗਿਆ ਉੱਤੇ ਲੱਕੜ ਹੈ ਤਰਪਾਲ ਪਾਇਆ ਤਾਂ ਉਹ ਠੋਕੇ ਗਿਆ ਵੀ ਮੈਂ ਨਿਕਲ ਜਾਵਾਂ ਡਰਾਈਵਰ ਕਿੱਥੇ ਡਰਾਈਵਰ ਕਿੱਥੇ ਡਰਾਈਵਰ ਨੂੰ ਲੈ ਕੇ ਹੁਣ ਪੁਲਿਸ ਨੂੰ ਫੜ ਕੇ ਲਿਆਏ ਆ ਪੰਜ ਛੇ ਬੰਦੇ ਮੁੰਡੇ ਨਾਲ ਗਏ ਸੀ ਤਾਂ ਫੜ ਕੇ ਲਿਆਏ ਆ ਤੇ ਬੱਚ ਹੋਇਆ ਪਤਾ ਹੀ ਨਹੀਂ ਲੱਗਿਆ ਅੱਛਾ ਤੁਸੀਂ ਕਿੰਦੇ ਤੇ ਗਏ ਸੀ ਅਸੀਂ ਬਾਈਕ ਤੇ ਗਏ ਸੀ ਠੀਕ ਹੈ ਤੁਸੀਂ ਜਾ ਰਹੇ ਸੀਗੇ ਸੜਕ ਤੇ ਖੜੇ ਸੀ ਅਸੀਂ ਉੱਥੇ ਅੱਛਾ ਹੋ ਗਿਆ ਨਮ ਗੱਡੀ ਆਈ ਇੱਕ ਬਲੇਰੋ ਉੰਦੇ ਮਗਰ ਹੈਗੀ ਟਰੈਕ ਟਰਾਲੀ ਓਨ ਅ ਟਰੈਕ ਟਰਾਲੀ ਨੂੰ ਉਹਨੂੰ ਠੋਕਿਆ ਸਾਡੇ ਸਿੱਧੀ ਬੱਸ ਕਿੰਨੇ ਜਣੇ ਪੱਟੜ ਹੋਏ ਨੇ ਜੀ ਅੱਜ ਚਾਰ ਜਣੇ ਅੱਛਾ ਉਹ ਤੁਸੀਂ ਸੀਗੇ ਇਕੱਠੇ ਸੀਗੇ ਤੁਸੀਂ ਨਹੀਂ ਨਹੀਂ ਉਹ ਆਸੀਂ 10 ਜਣੇ ਇਕੱਠੇ ਸੀ ਇੱਕ ਜਣਾ ਡੇਗਾ ਸੀ ਕੀ ਨੁਕਸਾਨ ਹੋਇਆ ਕਿਤਨਾ ਲੱਗੀ ਮੋਟਰਸਾਈਕਲ ਦਾ ਨੁਕਸਾਨ ਦਾ ਵਾਧੂ ਹੋ ਜਾਣਾ ਉੱਥੇ ਦੇਖੋ ਜਾ ਕੇ ਤੁਸੀਂ ਨਹੀਂ ਤੁਹਾਡੇ ਮੋਟਰਸਾਈਕਲ ਦਾ ਨੁਕਸਾਨ ਹੋਇਆ ਹਾਂ ਹੋਇਆ ਜੀ ਮੇਰੇ ਹੱਥਾਂ ਤੇ ਲੱਗ ਗਿਆ ਪੇਟ ਤੇ ਲੱਗ ਗਿਆ ਕੀ ਕਰਨੇ ਨਹੀਂ ਬਲੈਰੋ ਉੱਤੇ ਚੜ ਗਈ ਸੀ ਤੁਹਾਡੇ ਨਹੀਂ ਨਹੀਂ ਉੱਤੋਂ ਗਈ ਜਨਾ ਸਾਨੂੰ ਨੰਮ ਥੱਲੇ ਦੱਬਤਾ ਹੋਣੇ ਪਛੇ ਤੁਹਾਡੇ ਉੱਤੋਂ ਲੰਘ ਗਈ ਬਲੈਰੋ ਤੁਹਾਡੇ ਉੱਤੋਂ ਲੰਘ ਗਈ ਬਹੁਤ ਬੁਰੀ ਤਰੀਕਾ ਪਹਿਲੇ ਠੁੱਕੀ ਸਾਡੇ ਠੇਕੇ ਤੋਂ ਬੰਦੇ ਵੱਜ ਗਏ ਮਰ ਜਾਣਾ ਸੀ ਬਹੁਤ ਵੱਡਾ ਕਾਂਡ ਹੋਇਆ ਅਸੀਂ ਪੀਸੀਆ ਤੇ ਡਿਊਟੀ ਸੀ ਬਿਆਰ ਦੇ ਵਿੱਚ ਠੀਕ ਹੈ ਸਾਨੂੰ ਇਹ ਪਤਾ ਲੱਗਿਆ ਵੀ ਕਿਤੇ ਐਕਸੀਡੈਂਟ ਹੋ ਗਿਆ ਹੈ ਮਹਾਰਾਜ ਰੋਡ ਤੇ ਤੇ ਸਾਡੇ ਆਉਣ ਤੋਂ ਪਹਿਲਾਂ ਹੀ ਜਾਣੀ ਕਿ ਉਹ ਜਿਹੜੇ ਜਿੰਨ ਸੱਟਾਂ ਲੱਗਿਆ ਸੱਟਾਂ ਲੱਗੇ ਆ ਤੇ ਜਿਹੜਾ ਟਰੈਕਟਰ ਆ ਉਹ ਇੱਥੇ ਖੜਾ ਵਾ ਉਹਨੂੰ ਕਹਿੰਦੇ ਸੱਟਾਂ ਲੱਗਿਆ ਵੀ ਜਿਹੜੇ ਵੀ ਐਕਟਰ ਆ ਗਏ ਸੀਗੇ ਉਹਨੂੰ ਸੱਟਾਂ ਲੱਗਿਆ ਅਸੀਂ ਹੁਣ ਉਹ ਟਰੈਕਟਰ ਆ ਇਹਨੂੰ ਕਬਜ਼ੇ ਚ ਲੈ ਕੇ ਆਪਣੇ ਮਾਰੇ ਲੈ ਕੇ ਜਾਵਾਂਗੇ ਮੌਕੇ ਤੇ ਆ ਵੇਸੇ ਕੀ ਕੋਈ ਨੋਟਿਸ ਆ ਗਿਆ ਜੀ ਸੂਚਨਾ ਕੀ ਮਿਲਿਆ ਜੀ ਐਕਸੀਡੈਂਟ ਦੀ ਜੋ ਤੁਹਾਨੂੰ ਮਿਲੀ ਉਹ ਸਾਨੂੰ ਮਿਲ ਗਈ ਲੇਕਿਨ ਕੀ ਲੱਗੀਦਾ ਹੋਇਆ ਜੀ ਉਹਨੇ ਇਹ ਤਾਂ ਪਤਾ ਲੱਗੂਗਾ ਜਦੋਂ ਬਿਆਨ ਲਿਖਾਂਗੇ ਨਹੀਂ ਕੇੰਦਰ ਕੋਈ ਚੋਰੀ ਆਪਣੇ ਕਨਕ ਵੀ ਫੜੀ ਹੈ ਜੀ ਉਹ ਤਾਂ ਟਰੈਕਟਰ ਦੇ ਵੇਖਦੇ ਤਫਤੀਸ਼ ਕਰਾਂਗੇ ਅੱਛਾ ਨਹੀਂ ਕੀ ਕੀ ਸੂਚਨਾ ਕੀ ਸੀ ਤੁਹਾਡੇ ਕੋਲ ਐਕਸੀਡੈਂਟ ਦੀ ਇਸ ਚੀਜ਼ ਦੀ ਆਪ ਟਰੈਕਟਰ ਤੇ ਪਿਕਅਪ ਦੀ ਅੱਛਾ ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਜੀ ਇਹਦੇ ਚ ਨਹੀਂ ਅਜੇ ਤਾਂ ਕਾਰਵਾਈ ਕਰਾਂਗੇ ਬਿਆਨ ਲਿਖਾਂਗੇ ਫਿਰ ਅੱਛਾ ਸਰ ਗਾਇਲ ਕਿੰਨੇ ਵਿਅਕਤੀ ਰਹਿਣ ਚਾਰ ਪਤਾ ਨਹੀਂ ਕਿਥੋਂ ਨੇ ਲੋਕਲ ਨੇ ਜਾਂ ਪਿੰਡਾ ਪੁੰਨਾ ਦੇ ਨਹੀਂ ਜੀ ਸਰ ਤਾਂ ਹਸਪਤਾਲ ਰੁਕਾ ਆਗਾ ਪੂਰਾ ਐਡਰੈਸ ਪਤਾ ਲਾ ਅੱਛਾ ਆਦਤ ਪਕੜ ਕੋਈ ਆਰੋਪੀ ਚੋਏ